ਜਿਹੜੇ ਪ੍ਰਵਾਸੀ ਨੇ ਨਾ, ਉਹ ਇਸ ਵੇਲੇ ਸਾਡੇ I A S, I P S ਬਣ ਕੇ ਬੈਠੇ ਨੇ ਤੇ ਸਾਡੇ ਪੰਜਾਬੀ ਜਾਂ ਤਾਂ ਡਰਾਈਵਰ ਬਣ ਕੇ ਜਾਂ ਦਰਬਾਨ ਬਣ ਕੇ ਖੜ੍ਹੇ ਹੋ ਚੁੱਕੇ ਨੇ। ਸੋਚ ਲਓ ਕਿ ਅਸੀਂ ਕਿਸ ਪਾਸੇ ਵੱਲ ਨੂੰ ਪੰਜਾਬੀਆਂ ਨੂੰ ਲਿਜਾ ਰਹੇ ਹਾਂ। ਮੈਨੂੰ ਤੇ ਡਰ ਏ ਜਿਸ ਢੰਗ ਨਾਲ ਪੌਸ਼ ਕਾਲੋਨੀਜ਼ ਵਿੱਚ ਇਸ ਵੇਲੇ ਸਾਡੇ ਰੇਹੜੀਆਂ 'ਤੇ ਵੇਚਦੇ ਸਮੋਸੇ ਜਾਂ ਗੋਲ ਗੱਪੇ ਵਾਲੇ ਜਿਸ ਢੰਗ ਨਾਲ ਇਹ ਦੋ ਜਾਂ ਤਿੰਨ ਮੰਜ਼ਲੇ ਘਰ ਪਾਏ ਹੋਏ ਨੇ, ਕੋਈ ਵੱਡੀ ਗੱਲ ਨਹੀਂ ਕੱਲ੍ਹ ਨੂੰ ਉਹਨਾਂ ਦੇ ਘਰਾਂ ਵਿੱਚ ਸਫਾਈਆਂ ਕਰਨ ਵਾਲੇ ਸਾਡੇ ਹੀ ਪੰਜਾਬੀ ਬੈਠੇ ਹੋਣ। ਜੇ ਸੌਖਿਆਂ ਸਮਝ ਅਜੇ ਵੀ ਨਹੀਂ ਆਈ ਤਾਂ ਫਿਰ ਕੋਈ ਗੱਲ ਨਹੀਂ, ਅੱਗੋਂ ਸਿਆਸਤਦਾਨ ਵੀ ਅਜੇ ਤਾਂ ਆਪਣੀਆਂ ਕੁਰਸੀਆਂ ਨੂੰ ਦਾ ਸੇਕ ਮਾਣਦੇ ਪਏ ਨੇ, ਪਰ ਹੌਲੀ ਹੌਲੀ ਜਦੋਂ ਉਹਨਾਂ ਦਾ ਗਿਣਤੀ ਵੱਧ ਕੇ ਉਹਨਾਂ ਦਾ ਰਾਜ ਵੱਲ ਨੂੰ ਕਰਨ ਦਾ ਖਿਆਲ ਆ ਗਿਆ, ਇਹ ਵੀ ਨਹੀਂ ਜੇ ਦਿਸਣੇ।
ਤੁਹਾਡੇ ਇਹਨਾਂ ਤਿੱਖੇ ਸ਼ਬਦਾਂ ਨਾਲ, ਬੋਲਾਂ ਨਾਲ ਹੋ ਸਕਦਾ ਕਿਸੇ ਨੂੰ ਤਾਂ ਸਮਝ ਆ ਜੇ, ਕੋਈ ਬਦਲ ਵੀ ਜਾਵੇ ਜਾਂ ਬਦਲਣ ਦੀ ਕੋਸ਼ਿਸ਼ ਵੱਲ ਲੱਗ ਜਾਵੇ, ਪਰ ਕਈਆਂ ਨੂੰ ਇਹ ਗੱਲਾਂ ਚੁੱਭਦੀਆਂ ਬਹੁਤ ਹੈ ਕਿ ਇੰਨੀ ਇਹ ਤਾਂ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ ਕਿ ਜਿਵੇਂ ਸਾਰੇ ਇੱਕੋ ਤੱਕੜੀ 'ਚ ਤੋਲੇ ਗਏ। ਕਈ ਬੰਦੇ ਰਿਐਕਟ ਵੀ ਤਰ੍ਹਾਂ ਤਰ੍ਹਾਂ ਦਾ ਸੋਸ਼ਲ ਮੀਡੀਆ 'ਤੇ ਕਰਨ ਲੱਗ ਜਾਂਦੇ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜਾ ਕਰਨ ਦੀ ਹਿੰਮਤ ਕਰਦਾ ਥੋੜ੍ਹੀ ਬਹੁਤੀ।
ਬਿਲਕੁਲ, ਮੈਂ ਸਾਰਿਆਂ ਨੂੰ ਇੱਕੋ ਤੱਕੜੀ ਵਿੱਚ ਤੋਲਿਆ ਨਹੀਂ। ਪੰਜਾਬ ਦੀ ਅਣਖ ਅਜੇ ਵੀ ਜਾਗਦੀ ਜੇ, ਬਹੁਤ ਸਾਰੇ ਅਜੇ ਵੀ ਨੇ ਜਿਹੜੇ ਆਵਾਜ਼ ਚੁੱਕਦੇ ਨੇ ਤੇ ਕੁਝ ਧੁਖਦੇ ਕੋਲੇ ਵਾਂਗ ਬੈਠੇ ਵੀ ਨੇ। ਚੇਤੇ ਰੱਖਿਓ, ਜਦੋਂ ਇਸ ਤਰੀਕੇ ਦੀ ਧੁਖਦੀ ਕਿਤੇ ਅੱਗ ਹੋਵੇ ਨਾ, ਉਹ ਸੈਲਾਬ ਅੱਗੋਂ ਬਣਦਾ ਜੇ, ਉਹੀ ਧੁਰਾ ਇਨਕਲਾਬ ਦਾ ਹੁੰਦਾ ਜੇ। ਪੰਜਾਬੀ ਕਦੇ ਵੀ ਮੁੱਢੋਂ ਖਤਮ ਨਹੀਂ ਕੀਤੇ ਜਾ ਸਕਦੇ। ਬਹੁਤ ਬਗਾਵਤੀ ਸੁਰਾਂ ਚਾਰੇ ਪਾਸਿਓਂ ਉੱਠ ਰਹੀਆਂ ਨੇ। ਉੱਪਰ ਮੈਂ ਜਿਵੇਂ ਦੱਸਿਆ ਕਿ ਅਜੇ ਅੱਗ ਨਹੀਂ ਬਲੀ, ਧੁਖਦੀ ਜੇ ਲੱਕੜ, ਫਿਰ ਇਹ ਹੌਲੀ ਹੌਲੀ ਦਿਸੇਗੀ ਜ਼ਰੂਰ। ਇਹ ਜਿਹੜੇ ਹੌਲੀ ਹੌਲੀ ਜਿਹੜੇ ਜੁਰਮ ਕਰਨ ਵਾਲੇ ਜਿਸ ਢੰਗ ਨਾਲ ਸਾਡੇ ਵਿੱਚ ਵੜੀ ਤੁਰੀ ਜਾਂਦੇ ਨੇ, ਮਕਸਦ ਸੀ ਉਸ ਤੋਂ ਜਗਾਉਣ ਦਾ ਭਈ ਇਹ ਵੀ ਇੱਕ ਰਸਤਾ ਜੇ ਜਿੱਥੇ ਬਹੁ ਗਿਣਤੀ ਪ੍ਰਵਾਸੀ ਇੱਥੇ ਪਹੁੰਚ ਕੇ ਜੁਰਮ ਦਾ ਰਾਹ ਅਪਣਾ ਚੁੱਕੇ ਨੇ, ਜਿੱਥੇ ਉਹ ਧੀਆਂ ਆਪਣੀਆਂ ਤੇ ਫਿਰ ਬਾਹਰ ਜਿਹੜੀਆਂ ਤੁਰਦੀਆਂ ਸਾਡੀਆਂ ਪੰਜਾਬੀ ਬੇਟੀਆਂ ਤੇ ਅੱਖ ਰੱਖਣ ਲੱਗ ਗਏ ਨੇ, ਉਹ ਠੀਕ ਨਹੀਂ ਹੈ। ਮਕਸਦ ਸਿਰਫ ਉਹ ਹਲੂਣਾ ਦੇਣਾ ਸੀ ਅਣਖ ਨੂੰ ਕਿ ਪੰਜਾਬੀਓ, ਤੁਹਾਡੇ 'ਚ ਅਣਖ ਹੈ, ਸਿਰਫ ਜਾਗੋ, ਧਿਆਨ ਦਿਓ, ਇਹ ਹਕੀਕਤ ਜੇ, public awareness ਕਰੀਏ।
ਤੁਹਾਡੇ ਇਸ ਅਧਿਐਨ ਦਾ, ਸਟੱਡੀ ਦਾ ਕੋਈ ਨਾ ਕੋਈ ਸੁਝਾਅ ਵੀ ਮਨ 'ਚ ਬੜੇ ਤਰ੍ਹਾਂ ਦੇ ਖਿਆਲ ਆਉਂਦੇ ਆ ਕਿ ਦੱਸਿਆ ਜਾਵੇ, ਸਿਸਟਮ ਨੂੰ ਦੱਸਿਆ ਜਾਵੇ, ਲੋਕਾਂ ਨੂੰ ਦੱਸਿਆ ਜਾਵੇ। ਅਸੀਂ ਲੋਕਾਂ ਨੂੰ ਤਾਂ ਇਹ ਰੂਬਰੂ ਕਰਵਾ ਦਿਆਂਗੇ ਇੰਟਰਵਿਊ ਦੇ ਜ਼ਰੀਏ, ਪਰ ਕਾਨੂੰਨੀ ਪੱਖ ਤੋਂ ਹੋਰਨਾਂ ਕਿਹੜੀਆਂ ਗੱਲਾਂ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ ਸਿਸਟਮ ਨੂੰ ਵੀ?
ਦੇਖੋ, ਪਹਿਲੀ ਚੀਜ਼ ਜੇ ਜਾਗਰੂਕਤਾ, ਜਿੱਥੇ ਮਾਵਾਂ ਨੂੰ ਜਾਗਰੂਕ ਕਰੀਏ ਕਿ ਜੇ ਧੀਆਂ ਤੁਹਾਡੀਆਂ ਤੇ ਇਹ ਚੀਜ਼ ਹੋ ਰਿਹਾ ਤਾਂ ਰੋਕੋ, ਕਿਉਂਕਿ ਤੁਹਾਡੇ ਕੋਲ ਖਬਰਾਂ ਆ ਰਹੀਆਂ ਨੇ ਜਿੱਥੇ ਸਕੂਲਾਂ ਵਿੱਚ ਪ੍ਰਿੰਸੀਪਲ ਜਾਂ ਉੱਥੋਂ ਦੇ ਡਰਾਈਵਰ ਜਾਂ ਈਵਨ ਕਲਰਕ ਜਾਂ ਤੁਸੀਂ ਸਫਾਈ ਸੇਵਕ ਤੱਕ ਵੀ ਇਸ ਪਾਸੇ ਵੱਲ ਨੂੰ ਕੁੜੀਆਂ ਦਾ ਚੀਰਹਰਨ ਕਰ ਰਹੇ ਨੇ। ਸੋ ਜੇ ਆਪਾਂ ਨਾ ਵੇਲੇ ਸਿਰ ਜਾਗੇ ਤਾਂ ਯੂਨੀਵਰਸਿਟੀਆਂ, ਕਾਲਜਾਂ, ਹਰ ਥਾਂ ਤੇ ਅਸੀਂ ਦੇਖ ਰਹੇ ਹਾਂ ਇਹ ਚੀਜ਼ਾਂ ਵਾਪਰ ਰਹੀਆਂ ਨੇ। ਪਰ ਜੇ ਸ਼ੁਰੂ ਤੋਂ ਅਸੀਂ ਮਾਵਾਂ ਨੂੰ ਸੁਚੇਤ ਕਰਾਂਗੇ ਕਿ ਭਈ ਜੇ ਤੁਹਾਡੀਆਂ ਬੇਟੀਆਂ ਨਾਲ ਹੋ ਰਿਹਾ, ਤਗੜੀਆਂ ਕਰੋ ਉਹਨਾਂ ਨੂੰ, ਸਰੀਰਕ ਪੱਖੋਂ ਤਗੜੀਆਂ ਕਰੋ ਉਹਨਾਂ ਨੂੰ, ਨਾ ਸਿਰਫ ਆਪਾਂ ਇਕੱਲੀ ਪੜ੍ਹਾਈ ਵੱਲ ਧਿਆਨ ਰੱਖੀਏ, ਬਲਕਿ ਉਹਨਾਂ ਦਾ ਤੁਸੀਂ ਜੂਡੋ, ਕਰਾਟੇ, ਇਸ ਚੀਜ਼ਾਂ ਵੱਲੋਂ ਉਹਨਾਂ ਨੂੰ ਤਗੜੀਆਂ ਕਰੋ, ਤੇ ਫਿਰ ਇਹੋ ਜਿਹੀਆਂ ਚੀਜ਼ਾਂ ਰਿਪੋਰਟ ਕਰਨ ਲਈ ਇਕੱਠੇ ਹੋਈਏ, ਤੇ ਫਿਰ ਸਮਾਜਿਕ ਚੇਤਨਾ, ਕਿਉਂਕਿ ਸਮਾਜ ਸਾਡਾ ਅਜਿਹਾ ਹੈ ਜਿੱਥੇ ਪੀੜਤਾ ਨੂੰ ਹੀ ਕਸੂਰਵਾਰ ਬਣਾ ਦਿੱਤਾ ਜਾਂਦਾ ਹੈ ਕਿ ਬੇਟੀ ਨੇ ਫਰਾਕ ਪਾਈ ਸੀ, ਫਿਰ ਕੀ ਹੋ ਗਿਆ, ਯਾਨੀ ਨੂਡਲਸ ਖਾ ਰਹੀ ਸੀ, ਇਸ ਕਰਕੇ ਉਹ ਸ਼ਿਕਾਰ ਹੋ ਗਈ।
ਇਹ ਆਮ ਟਿੱਪਣੀਆਂ ਹੁੰਦੀਆਂ ਕੱਪੜਿਆਂ ਵਾਲੀਆਂ ਖਾਸ ਕਰਕੇ ਕਿ ਪਹਿਰਾਵਾ ਇਸ ਤਰ੍ਹਾਂ ਦਾ ਸੀ।
ਪਰ ਦੋ ਵਰਿਆਂ ਦੀ ਬਾਲੜੀ ਦਾ ਮੈਂ ਦੱਸੋ, ਇਹ ਅੰਕੜੇ ਤੁਹਾਨੂੰ ਨੈਸ਼ਨਲ ਸਟੈਟਿਸਟਿਕਸ ਨੇ, ਸਾਲ ਤੋਂ ਛੋਟੀ ਜਾਂ ਦੋ ਸਾਲ ਤੋਂ ਛੋਟੀ, ਕਿ ਦੋ ਸਾਲ ਦੀ ਛੋਟ ਤੋਂ ਛੋਟੀ ਬੇਟੀ ਦੀ ਫਰਾਕ ਪਾਈ ਤੇ ਯਾਨੀ ਕਿਸ ਬੰਦੇ ਦਾ ਆਪਣਾ ਮਨ ਉੱਤੇ ਕਾਬੂ ਨਾ ਰਹਿ ਗਿਆ, ਕਸੂਰਵਾਰ ਕੌਣ ਹੈ, ਉਹ ਬੰਦਾ ਜਾਂ ਉਹ ਬੇਟੀ? ਇਹਦਾ ਮਤਲਬ ਹੈ ਕਿ ਉਹਨਾਂ ਘਰਾਂ ਵਿੱਚ ਕੀ ਬੇਟੀਆਂ ਦਾ ਪੈਦਾ ਕਰਨਾ ਬੰਦ ਕਰ ਦਿੱਤਾ ਜਾਏ ਜਿੱਥੇ ਇਹੋ ਜਿਹੀ ਸੋਚ ਵਾਲੇ ਨੇ? ਸੋ ਆਪਣੀ ਸੋਚ ਤਬਦੀਲ ਕਰੀਏ ਕਿ ਜਿਹੜੀਆਂ ਇਹ ਨਾਬਾਲਗ ਬੇਟੀਆਂ ਸ਼ਿਕਾਰ ਹੋ ਰਹੀਆਂ ਨੇ, ਕਾਨੂੰਨਨ ਪੱਖੋਂ ਇਹਨਾਂ ਦੇ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਇਸ ਕੇਸ ਨੂੰ ਇਸੇ ਪਾਸੇ ਲਾ ਕੇ ਜੇ ਆਪਾਂ ਕੁਝ ਫੀਸਦ ਲੋਕਾਂ ਨੂੰ ਵੀ ਸਜ਼ਾ ਦੇ ਸਕੀਏ ਤਾਂ ਇਸ ਤੇ ਠੱਲ ਪੈ ਸਕਦੀ ਹੈ।